ਵਾਹਿਗੁਰੂ। ਨਚਨਾ ਹੋਰ ਹੈ, ਟਪਨਾ ਹੋਰ ਹੈ, ਇਹ ਫਰਕ ਸਮਝਣਾ ਪਏਗਾ। ਇੱਕ ਲਾਗੂ ਹੈ ਸਾਰੇ ਸੰਸਾਰ ਤੇ, ਚੁਰਾਸੀ ਪਚਾਸੀ ਛਿਆਸੀ ਲੱਖ ਜੂਨ ਤੇ ਪਰਮੇਸ਼ਰ ਦਾ ਹੁਕਮ ਲਾਗੂ ਹੈ। ਇੱਕ ਜਾਗੂ ਹੈ, ਜਾਗਣ ਵਾਲੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸ਼ਬਦ ਹੀ ਗੁਰੂ ਹੈ। ਇਹ ਦੇਹ 'ਚ ਬਹੁਤ ਗਲਤੀਆਂ ਹਨ। ਇਨਸਾਨ ਗਲਤੀ ਦਾ ਪੁਤਲਾ ਹੈ। ਕਿੰਨੀਆਂ ਗਲਤੀਆਂ? ਸੋ ਜਿੰਨਾ ਇਹ ਸਮੁੰਦਰ 'ਚ ਜਲ ਭਰਿਆ ਹੈ, ਸਾਕਤ ਕੀ ਕਰੇਗਾ? ਇਹ ਸੁਰਾਖ ਕਰੇਗਾ, ਇਹ ਡੁਬੋਣ ਦੀ ਕੋਸ਼ਿਸ਼ ਕਰੇਗਾ। ਇਹ ਤਸਕਰ ਬਹੁਤ ਹਨ, ਚੋਰ ਬਹੁਤ ਹਨ, ਕਿਰਤਕਨ ਬਹੁਤ ਹਨ, ਸਾਕਤ ਬਹੁਤ ਹਨ, ਮਨਮੁਖ ਬਹੁਤ ਹਨ, ਸਭ ਕੁਝ ਬਹੁਤ ਹੀ ਹੈ। ਸੋ ਸਭ ਕੁਝ ਤੂੰ ਕਰਤਾ ਨਹੀਂ ਹੈ। ਅੱਛਾ, ਤੂੰ ਕਰਤੇ ਦੀ ਕਿਰਤ ਹੈ, ਕਰਤੇ ਨੂੰ ਸਮਝਣਾ ਪਏਗਾ। ਸੋ ਮੇਰੇ ਵਰਗਾ ਟ੍ਰੇਨ 'ਚ ਜਾ ਰਿਹਾ ਸੀ, ਰੇਲ ਤੇ ਜਾ ਰਿਹਾ ਸੀ, ਆਪਣਾ ਬੈਗ ਸਿਰ ਤੇ ਚੁੱਕਿਆ। ਕਿਉਂ? ਕਹਿੰਦਾ ਟ੍ਰੇਨ ਤੇ ਤੇ ਸਾਡਾ ਹੀ ਭਾਰ ਬਹੁਤ ਹੈ, ਰੇਲ ਤੇ ਮੈਂ ਵਜ਼ਨ ਘਟਾ ਰਿਹਾ ਹਾਂ। ਦਿਲ ਸੀਟੀ ਵਜਾਏਗਾ, ਆ ਉੱਪਰ ਡਰਾਈਵਰ ਆਇਆ, ਅਗਾਂਹ ਕਰਦਾ ਹੈ। ਇਹ ਮਨ ਰੂਪ ਹੈ। ਸਾਰੀ ਤਾਕਤ ਮਨ ਦੀ ਹੈ, ਨੜਿਨਵੇਂ ਪੁਆਇੰਟ। ਆਪਣੀ ਜਾਣ ਪਛਾਣ ਕਰਨੀ ਪੈਗੀ। ਪਹਿਲੋਂ ਕਿਸੇ ਨੂੰ ਸਮਝਣਾ ਮਸ਼ੀਨਰੀ ਕਿਵੇਂ ਚੱਲਦੀ ਹੈ। ਸੋ ਸਾਰੀ ਜਾਣ ਪਛਾਣ ਕਰਨੀ ਪੈਗੀ ਨਾ। ਸਭ ਕੁਝ ਆਪਣੇ ਆਪ ਹੋ ਰਿਹਾ ਹੈ। ਕਹਿੰਦਾ ਮੈਂ ਨਾ ਹੋਵਾਂ ਬੱਚੇ ਭੁੱਖੇ ਮਰ ਜਾਣ, ਮੈਂ ਨਾ ਹੋਵਾਂ ਘਰ ਨਹੀਂ ਚੱਲਣਾ, ਮੈਂ ਨਾ ਹੋਵਾਂ ਆਹ ਨਹੀਂ। ਇਹ ਮੈਂ ਮੇਰੀ ਛੱਡ ਕੇ ਤੂੰ ਹੋ ਨਾ ਹੋ, ਇਹ ਸੰਸਾਰ ਚੱਲਦੇ ਰਹਿਣਾ ਹੈ। ਆਪਣੇ ਆਪ ਸਭ ਕੁਝ ਹੋ ਰਿਹਾ ਹੈ। ਸੋ ਜੇ ਘੁਮਿਆਰ ਹੈ, ਮਿੱਟੀ ਨਹੀਂ, ਕਿਵੇਂ ਭਾਂਡੇ ਬਣਾ ਲੇਗਾ? ਸੁਨਿਆਰਾ ਜੇ ਸੋਨਾ ਹੀ ਨਹੀਂ, ਕਿਵੇਂ ਉਹ ਕਰਤਾ ਬਣੇਗਾ?
ਸੋ ਜੇ ਸੋਨਾ ਵੀ ਹੈ, ਕਰਤਾ ਬਣਾਉਣ ਵਾਲਾ ਮੈਂ ਕਹਿੰਦਾ ਮੈਂ, ਫਿਰ ਔਜ਼ਾਰ ਨਹੀਂ, ਨਹੀਂ ਨਹੀਂ ਗੱਲ ਬਣਨੀ। ਜੇ ਘੁਮਿਆਰ ਕੋਲ ਮਿੱਟੀ ਵੀ ਹੈ, ਉਹ ਚੱਕ ਨਹੀਂ ਘੁਮਾਉਣ ਵਾਲਾ, ਨਹੀਂ ਇਹ ਭਾਂਡੇ ਬਣਨੇ। ਸੋ ਇਹ ਕਲਾ ਰਾਗੀ ਵਾਲੀ, ਇੱਕ ਵੈਰਾਗੀ ਬਣਨਾ ਪਏਗਾ। ਇਹ ਖਰਾਬ ਵਾਜਾ ਸਹੀ ਧੁਨ ਨਹੀਂ ਦੇਣੀ ਨੇ। ਸੋ ਸੁਰਾਂ 'ਚ ਬੋਲਣਾ ਪਏਗਾ। ਇੱਕ ਟੱਪਣਾ ਹੈ, ਇੱਕ ਨੱਚਣਾ ਹੈ। ਸੋ ਨੱਚਣਾ ਸੁਰ 'ਚ ਹੈ, ਟੱਪਣਾ ਬੇਸੁਰਾ। ਇਹ ਆਪਣੇ ਆਪ ਨੂੰ ਮੈਂ ਜਾਣਦਾ ਹਾਂ, ਉਹਦੇ ਨਾਲ ਮਿਲ ਕੇ ਉਹ ਅੰਦਰ ਹੀ ਆਇਆ ਹੋਇਆ ਹੈ। ਸੋ ਆਪਣੀ ਜਾਣ ਪਛਾਣ ਕਰਨੀ ਪਏਗੀ। ਇਹ ਨੌਕਰੀ ਹੈ। ਸੋ ਇੱਕ ਚਾਕਰੀ ਹੈ। ਅੱਛਾ, ਨੌਕਰ ਬਣੇਗਾ, ਤੈਨੂੰ ਇਹ ਮਾਇਆ ਚਲਾਏਗੀ, ਮਾਇਆ ਦਾ ਨੌਕਰ ਹੈ ਤੂੰ। ਸੋ ਮਾਲਕ ਮਾਇਆ ਬਣ ਗਈ। ਇਹ ਦੂਜੇ ਨੰਬਰ ਤੇ ਰੱਖਣਾ ਸੀ ਇਹਨੂੰ, ਮਾਇਆ ਨੂੰ ਅਸੀਂ ਸਿਰ ਤੇ ਰੱਖ ਲਿਆ, ਸਿਰ ਤੇ ਸੋਨਾ ਲਾ ਲਿਆ। ਸਿਰ ਤੇ ਸਾਨੂੰ ਆਪਣੀ ਖੁਸ਼ ਕੁਰਸੀ ਦਾ ਖਤਰਾ ਹੈ, ਤਾਜ ਦਾ। ਰਾਜੇ ਨੂੰ ਕੁਰਸੀ ਨਾ ਕੋਈ ਖੋਹ ਲੇ। ਇਹ ਦਿਨੋਂ ਦਿਨ ਚਿੰਤਾ ਖਾ ਰਹੀ ਹੈ। ਸੋ ਚਿੰਤਨ ਕਰਨਾ ਪਏਗਾ। ਸਰੀਰ ਦਾ ਦੁੱਖ ਚੱਲੇਗਾ, ਸਰੀਰ ਦਾ ਨਹੀਂ। ਇਹ ਕੁਦਰਤ ਨੂੰ ਸਮਝਣਾ ਪਏਗਾ, ਉਹ ਬੇਅੰਤ ਹੈ। ਬੀਜ 'ਚ ਸਭ ਕੁਝ ਛੁਪਿਆ ਹੋਇਆ। ਮੈਂ ਇੱਕ ਲੱਤ ਤੇ ਖੜਾ ਖੜ ਸਕਦਾ, ਬਿਨਾਂ ਲੱਤਾਂ ਤੋਂ ਡਿੱਗਾਂਗਾ। ਇਹ ਪਰਮੇਸ਼ਰ ਜਰੇ ਜਰੇ 'ਚ ਹੈ, ਪੱਤੇ ਪੱਤੇ 'ਚ ਹੈ, ਕਣ ਕਣ 'ਚ ਹੈ, ਰੋਮ ਰੋਮ 'ਚ ਹੈ, ਪਰ ਅਸੀਂ ਆਪਣੇ 'ਚ ਹਾਜ਼ਰ ਨਹੀਂ ਮੰਨਦੇ। ਸੋ ਇਹ ਰਾਮ ਦਾ ਝਗੜਾ ਛੱਡ ਕੇ ਤੋਜੀ ਤਰਕ ਨਾਲ ਗੱਲ ਕਰਨੀ ਪਏਗੀ, ਲੌਜਿਕ ਨਾਲ ਗੱਲ ਕਰਨੀ ਪਏਗੀ। ਵਿਗਿਆਨ ਇੱਕੋ ਹੀ ਹੁੰਦਾ ਹੈ ਵਿਗਿਆਨ। ਸੋ ਸਭ ਕੁਝ ਇੱਕ ਹੀ ਹੈ, ਪਿੱਛੇ ਤਤਸਾਰ ਤੱਕ ਜਾਣਾ ਪਏਗਾ। ਇਹ ਭਰਮ ਦਾ ਅੰਡਾ ਆਪਣੇ ਆਪ ਫੁੱਟੇਗਾ। ਵਿੱਚ ਹੀ ਹੈ ਚੁੰਝ, ਖੰਭ, ਪੈਰ, ਅੱਖਾਂ, ਸਭ ਕੁਝ ਵਿੱਚ ਹੀ ਖੁਰਾਕ ਹੈ। ਸੋ ਇਹ ਉਹਦੇ ਕੁਦਰਤ ਦੇ ਕਾਨੂੰਨ ਨੂੰ ਸਮਝਣਾ ਪਏਗਾ।
ਸੱਚ ਹੈ ਇੱਕ, ਇਹ ਸੋਚ ਕਰਨੀ ਪਏਗੀ ਕਿ ਤੂੰ ਕੀ ਸੁੱਚਾ ਕਰ ਸਕਦਾ ਹੈ। ਨਹੀਂ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਇਹ ਮਨ ਨੂੰ ਬਲਵਾਨ ਬਣਾਉਣਾ ਪਏਗਾ। ਇਹ ਅਗਾਹ ਕਰੇਗਾ, ਸਾਨੂੰ ਚੌਕਸ ਕਰੇਗਾ। ਸੋ ਇਹ ਜੋ ਆਖਰੀ ਔਰ ਪਹਿਲਾ ਜੀਵਨ ਮਿਲਿਆ ਹੈ, ਅਸੀਂ ਜੰਗਲਾਂ 'ਚ ਜਨਮ ਲਿਆ, ਕੁਛ ਵੀ ਨਹੀਂ ਸਿੱਖਣਾ, ਸੰਸਾਰ ਤੋਂ ਸਿੱਖਣਾ ਪਏਗਾ। ਅਸੀਂ ਅਧੂਰੇ ਹਾਂ ਗੁਰੂ ਤੋਂ ਬਿਨਾਂ। ਗੁਰੂ ਨੂੰ ਬਾਂਹ ਫੜਾਣੀ ਪਏਗੀ, ਆਪਣੀ ਮੱਤ ਕਿੱਲੀ ਤੇ ਟੰਗਣੀ ਪਏਗੀ। ਫਿਰ ਤੂੰ ਹਮੇਸ਼ਾ ਖੁਸ਼ ਰਹੇਗਾ, ਵਿਗਾਸ ਖੇੜੇ 'ਚ ਰਹੇਗਾ ਜੀ। ਖੁਸ਼ੀ ਲੈਣ ਆਏ ਹਾਂ, ਆਨੰਦ ਆਨੰਦ। ਦੋ ਕੁ ਮਿੰਟ ਖੜੋ ਕੋਲ, ਫਿਰ ਪਤਾ ਲੱਗਦਾ ਹੈ ਦੁੱਖ ਦੀਆਂ ਪੰਡਾਂ ਖੋਲਾਂਗੇ। ਜਦੋਂ ਦੁੱਖ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਦੁੱਖ ਕਿਉਂ ਹਨ? ਤਤਸਾਰ 'ਚ ਜਾਣਾ ਪਏਗਾ। ਅਮਲ ਸਰੀਰ ਨੂੰ ਜ਼ਰੂਰੀ ਸੀ, ਅੰਦਰੋਂ ਹੀ ਅਮਲ ਮਿਲਣਾ ਸੀ। ਜਿਵੇਂ ਦਾਸ ਦੀ ਖੋਜ ਹੈ, ਸਾਰੇ ਭੰਡਾਰੇ ਅੰਦਰ ਹਨ। ਬੱਚੇ, ਪਤਨੀ, ਘਰ, ਬੰਗਲਾ, ਗਾੜੀ, ਸਭ ਕੁਛ ਭੰਡਾਰੇ ਅੰਦਰ ਹਨ। ਸੋ ਇਹ ਖੋਜਣਾ ਪਏਗਾ। ਚੌਵੀ ਹਜ਼ਾਰ ਸਵਾਸ ਨਵੇਂ ਆ ਰਹੇ ਹਨ। ਸੋ ਇਹ ਸਾਰੇ ਅਸੀਂ ਚੰਦਨ ਦਾ ਬਾਗ ਮਿਲਿਆ ਸੀ, ਜੰਗਲ ਮਿਲਿਆ ਸੀ, ਸਾਰਾ ਸੁਆਹ ਕਰਤਾ। ਜਦੋਂ ਜੋ ਕੁਹਾੜੀ 'ਚ ਦਸਤਾ ਸੀ, ਉਹਦੀ ਕੀਮਤ ਪੁੱਛੀ, ਬਹੁਤ ਕੀਮਤ ਹੈ। ਜਦੋਂ ਅੰਤ ਵੇਲਾ ਆਉਣਾ ਹੈ, ਫਿਰ ਪਤਾ ਲੱਗਣਾ ਹੈ, ਫਿਰ ਪਛਤਾਇਆ ਕੁਛ ਨਹੀਂ ਗੱਲ ਬਣਨੀ। ਇਹ ਸਮਝਣਾ ਪਏਗਾ ਆਪਣੇ ਆਪ ਨੂੰ। ਨਾਮ, ਨਾਮ ਦੀ ਤਾਕਤ ਬਹੁਤ ਹੈ। ਸੋ ਜਦੋਂ ਦੂਆ ਹੋਏਗਾ ਤਾਂ ਇੱਕ ਦੀ ਕਦਰ ਹੈ। ਸੂਰਜ ਇੱਕ ਹੈ, ਕਿਹੜਾ ਸੂਰਜ ਚੜ੍ਹਿਆ? ਨਹੀਂ। ਰੁੱਤਾਂ ਕਈ ਹਨ, ਇਹ ਰੰਗ ਕਈ ਹਨ, ਸਭ ਕੁਛ ਬੇਅੰਤ ਹੈ ਜੀ। ਸੋ ਉਹ ਆਇਆ ਹੋਇਆ ਹੈ, ਉਹਨੂੰ ਸਮਝਣਾ ਪਏਗਾ। ਅੰਦਰ ਹੀ ਹੈ ਇਸ ਸਰੀਰ 'ਚ, ਬਿਲੀਅਨ ਟ੍ਰਿਲੀਅਨ ਹਿਸਾਬ ਕਿਤਾਬ ਹੈ। ਅੰਦਰ ਸੈੱਲ ਬਣ ਰਹੇ ਹਨ, ਮਰ ਰਹੇ ਹਨ, ਸਭ ਕੁਛ ਆਪਣੇ ਆਪ ਹੋ ਰਿਹਾ ਹੈ। ਤੂੰ ਕੁਛ ਨਹੀਂ ਕਰ ਰਿਹਾ। ਕੀ ਰੋਕ ਲਏਗਾ ਤੂੰ? ਬੱਚੀ ਜਵਾਨ ਹੋ ਗਈ ਜਾਂ ਬੱਚਾ ਜਵਾਨ ਹੋ ਗਿਆ, ਕੀ ਰੋਕ ਲਏਗਾ ਉਹਨੂੰ? ਨਹੀਂ। ਆਨੰਦ ਕਾਰਜ ਠੀਕ ਹੈ। ਕਹਿੰਦੇ ਮੁੰਡਾ ਆ ਗਿਆ, ਮੁੰਡਾ, ਲੱਡੂ ਵੰਡੋ। ਠੀਕ ਹੈ। ਇਹ ਬੀਜ ਦੀ ਸੰਭਾਲ ਕਰਨੀ ਪਏਗੀ ਪਹਿਲਾਂ ਹੀ। ਜੇ ਤੂੰ ਰਸਾਇਣਿਕ ਖਾਦਾਂ ਮਾਰੇਗਾ, ਇਹ ਦਵਾਈਆਂ ਪਾਏਗਾ, ਉਸੇ ਹੀ ਬੀਜ, ਉਹੀ ਵਿੱਚੋਂ ਖੁਸ਼ਬੂ ਆਏਗੀ। ਇਹ ਮਨ ਦੀਆਂ ਮਰਜ਼ੀਆਂ ਕਰੇਗਾ, ਤੂੰ ਡੁੱਬ ਜਾਏਗਾ ਜੀ। ਮਨਮੁਖ ਇਹ ਬਿਨ ਪਾਣੀ ਤੋਂ ਹੀ ਡੁੱਬ ਜਾਏਗਾ। ਗੁਰਮੁਖ ਬਣਨਾ ਪਏਗਾ, ਗੁਰਮਤਿ ਧਾਰਨੀ ਪਏਗੀ, ਸਿੱਖਿਆ ਲੈਣੀ ਪਏਗੀ। ਸੋ ਇਹ ਮਨ ਨਾਲ ਟੁਰਨਾ ਪਏਗਾ। ਇਹਦੀ ਸਪੀਡ ਬਹੁਤ ਹੈ ਜੀ। ਸੱਚ ਧਾਰਨਾ ਪਏਗਾ, ਇਮਾਨਦਾਰ ਬਣਨਾ ਪਏਗਾ ਜੀ। ਫਿਰ ਤੇਰੀ ਸਦਾ ਜੈ ਜੈਕਾਰ ਹੋਏਗੀ ਜੀ। ਸੋ ਗੁਰਬਾਣੀ ਪੜ੍ਹਨੀ ਪਏਗੀ, ਸਰਵਣ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੱਖਾਂ ਵਾਰੀ ਬਲਿਹਾਰਨੇ ਵਾਰਨੇ ਜਾਂਦੇ ਹਨ, ਜਿਨ੍ਹਾਂ ਨੇ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਕੀ ਪ੍ਰਾਪਤ ਕਰਨਾ ਸਰੀਰ 'ਚ ਮਿਲੇਗਾ ਜੀ। ਖੁਸ਼ੀ ਲੈਣ ਆਏ ਹਾਂ ਅਸੀਂ ਵਿਗਾਸ ਖੇੜਾ। ਜੇ ਮਾਇਆ ਸਾਡੀ ਮਾਲਕ ਬਣ ਗਈ, ਅਸੀਂ ਨੌਕਰ ਬਣਾਂਗੇ। ਸੋ ਇਹ ਸਰੀਰ ਤੇ ਆਧਾਰ ਕਾਰਡ ਤੇ ਕਰਜ਼ਾ ਲਿਆ, ਇਹ ਸਰੀਰ ਤੇ ਕਰਜ਼ਾ ਲਿਆ, ਬੱਦਾ ਚੱਟੀ ਭਰਨਾ ਪਏਗਾ, ਰੋਣਾ ਪਏਗਾ, ਪਛਤਾਣਾ ਪਏਗਾ। ਤੂੰ ਆਪਣੇ ਆਪ ਨੂੰ ਪਛਾਣ ਜੀ। ਜਿਹੜਾ ਬੇਈਮਾਨ ਹੈ, ਅਵੇਸਲਾ ਹੈ, ਆਲਸੀ ਹੈ, ਉਹਦਾ ਕੋਈ ਇਲਾਜ ਨਹੀਂ। ਜੋ ਜਾਗੇਗਾ ਉਹ ਅੱਧੀ ਆਵਾਜ਼ ਨਾਲ ਉੱਠ ਕੇ ਭੱਜੇਗਾ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਇਹ ਸਾਰੇ ਸੰਸਾਰ 'ਚ ਸਾਂਝਾ ਉਪਦੇਸ਼ ਦੇ ਰਹੇ ਹਨ। ਸ਼ਬਦ ਹੀ ਗੁਰੂ ਹੈ। ਸੋ ਸ਼ਬਦਾਂ 'ਚ ਬਹੁਤ ਤਾਕਤ ਹੈ, ਸਭ ਤੋਂ ਵੱਡਾ ਹਥਿਆਰ ਹੈ। ਸੋ ਇਹ ਵਿਗਿਆਨ ਨੇ, ਸਾਇੰਸ ਨੇ ਸਾਨੂੰ ਉਹਦੇ ਬਿਨਾਂ ਲੰਗੜੇ ਹਾਂ। ਜਿਨ੍ਹਾਂ ਸਰਕਾਰ ਚਲਾਣੀ ਹੈ ਉਹਨਾਂ ਨੂੰ ਹਥਿਆਰ ਚਾਹੀਦੇ ਹਨ। ਇਹ ਪਹਿਲੋਂ ਅਸੀਂ ਦੰਦਾਂ ਨਹੁੰਆਂ ਦਾ ਹਥਿਆਰ ਬਣਾਇਆ, ਫਿਰ ਸਲੋਤਰ, ਡਾਂਗ, ਫਿਰ ਕੁਹਾੜੀ, ਟਕਵੇ, ਬੰਦੂਕ, ਪਿਸਤੌਲ, ਫਿਰ ਕੇ ਕੇ ਸੰਤਾਲੀ, ਫਿਰ ਜਹਾਜ਼ ਲੜਾਕੂ, ਇਹ ਬੰਮ, ਇਹ ਟੈਂਕ, ਹੌਲੀ ਹੌਲੀ ਪਰਮਾਣੂ ਬੰਬ। ਉਹਦੇ ਤੋਂ ਬਚਣ ਬਚਾਉਣ ਲਈ ਅਸੀਂ ਇੱਥੋਂ ਤੱਕ ਪਹੁੰਚੇ। ਸੋ ਭਗਤ ਕਿੱਥੋਂ ਤੱਕ ਪਹੁੰਚੇ? ਭਗਤਾਂ ਨੇ ਪਰਮੇਸ਼ਰ ਨਾਲ ਇੱਕ ਮਿੱਕ ਹੋ ਗਏ। ਸੋ ਇਹ ਸਰਕਾਰ ਜਿਹਨੇ ਚਲਾਣੀ ਉਹਨੂੰ ਹਥਿਆਰ ਚਾਹੀਦਾ ਹੈ। ਸਭ ਤੋਂ ਵੱਡਾ ਸ਼ਬਦ ਹੀ ਹਥਿਆਰ ਹੈ। ਸ਼ਬਦ ਦਾ ਲੜ ਫੜਨਾ ਪਏਗਾ ਜੀ, ਗੁਰਬਾਣੀ ਪੜ੍ਹਨੀ ਪਏਗੀ, ਸਰਵਣ ਕਰਨੀ ਪਏਗੀ ਜੀ। ਇੱਕ ਸ਼ਬਦ ਆਉਂਦਾ ਹੈ, ਸਰੀਰ ਨੱਚ ਉੱਠਦਾ ਹੈ। ਇੱਕ ਢਹਿੰਦੀ ਕਲਾ ਦਾ ਆਉਂਦਾ ਹੈ, ਸਰੀਰ 'ਚ ਜਾਨ ਹੀ ਨਹੀਂ ਹੁੰਦੀ। ਸ਼ਬਦਾਂ 'ਚ ਹੀ ਤਾਕਤ ਹੈ ਜੀ, ਬੀਜ ਬੀਜਣਾ ਪਏਗਾ। ਅਬ ਕੱਲੂ ਆਇਓ ਰੇ। ਸੋ ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ, ਮੂਰਖ ਜਿਹਾ ਦਾਸ ਹੈ। ਸੰਗਤ ਗੁਰੂ ਬਖਸ਼ਣਾ, ਬਖਸ਼ ਲੈਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰਾ ਧਰਮ ਵੱਡਾ, ਮੇਰਾ ਮਜ਼ਹਬ ਵੱਡਾ, ਸਾਰਿਆਂ ਨੂੰ ਪਿਆਰੇ ਲੱਗਦੇ ਹਨ। ਜਿਵੇਂ ਕਿਸੇ ਨੇ ਜੀਣਾ ਹੈ ਜੀਓ।
ਸੋ ਅਸੀਂ ਆਪਣੇ ਤੋਂ ਛੋਟੇ ਨੂੰ, ਉਹਨੂੰ ਡਰਾਉਂਦੇ ਹਾਂ, ਉਹਦੇ ਤੇ ਰੋਅਬ ਪਾਉਂਦੇ ਹਾਂ। ਵੱਡੇ ਅੱਗੇ ਅਸੀਂ ਹੱਥ ਜੋੜਦੇ ਹਾਂ। ਨਹੀਂ, ਸਾਡੀ ਫਿਤਰਤ ਹੈ ਪੰਜਾਬੀਆਂ ਦੀ, ਜਿਵੇਂ ਕਿਸੇ ਜੀਣਾ ਹੈ, ਆਜ਼ਾਦੀ ਹੈ, ਸਾਰਿਆਂ ਨੂੰ ਆਪਣੇ ਧਰਮ ਜਿਵੇਂ ਸਾਨੂੰ ਪਿਆਰੇ ਹਨ, ਦੂਸਰਿਆਂ ਨੂੰ ਵੀ ਪਿਆਰੇ ਹਨ। ਸੋ ਧਰਮ ਤੇ ਚੱਲਣਾ ਹੀ ਔਖਾ ਹੈ। ਸਾਰੇ ਮਨੁੱਖਾਂ ਦਾ ਇੱਕੋ ਹੀ ਧਰਮ ਹੈ। ਇਹ ਨਰ ਮਾਦਾ ਹੋਰ ਜਾਤ ਥੋੜ੍ਹਾ ਹੈ। ਸੋ ਇਹ ਧਰਤੀ ਤੇ ਖਾਲਸਾ ਰਾਜ ਹੈ, ਪਰਮੇਸ਼ਰ ਦਾ ਹੀ ਰਾਜ ਹੈ। ਉਹਨੇ ਕੁਦਰਤ ਰੂਪ ਬਹੁਤ ਵੱਡਾ ਰੂਪ ਹੈ। ਕੁਦਰਤ ਨੂੰ ਸਮਝਣਾ ਪਏਗਾ ਜੀ। ਸਭ ਕੁਝ ਆਪਣੇ ਆਪ ਹੋ ਰਿਹਾ ਹੈ ਜੀ। ਕੀ ਤੂੰ ਕੀ ਰੋਕ ਲੇਗਾ? ਭੁੱਖ ਰੋਕ ਲੇਗਾ? ਪਿਆਸ ਰੋਕ ਲੇਗਾ? ਆਪਣੇ ਆਪ ਨੂੰ ਵਧਣ ਤੋਂ ਰੋਕ ਲੇਗਾ? ਨਹੀਂ। ਇਹ ਬੀਜ 'ਚ ਹੀ ਗੁਣ ਹਨ। ਸੋ ਕਰਤਾ ਤੂੰ ਨਹੀਂ, ਕਰਤਾ ਪਿੱਛੇ ਹੈ, ਕਰਤੇ ਤੋਂ ਕ੍ਰਿਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ। ਹਉ ਆਇਆ ਦੂਰੋਂ ਚੱਲ ਕੇ, ਤੱਕੀ ਤਉ ਸਰਨਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰੇ ਸਭੋ ਦੁੱਖ ਗਵਾਏ ਜੀ। ਇਹ ਖੇਤਾਂ 'ਚੋਂ ਆਏ ਸੀ, ਸੋ ਖੇਤਾਂ 'ਚ ਹੀ ਚਲੇ ਜਾਣਾ ਹੈ ਜੀ। ਆਪਣੇ ਆਪ ਨੂੰ ਸੰਭਾਲ, ਆਪਣੀ ਪਗੜੀ ਸੰਭਾਲ।